ਨਮਸਕਾਰ, ਮੈਂ ਅਜੇ ਵਿਨਾਇਕ Radio Punjab Today ਦੇਖ ਰਹੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦਾ ਹਾਂ ਜੀ। ਜਿੱਥੇ ਅੱਜਕੱਲ ਬਿਮਾਰੀਆਂ ਇੰਨੀਆਂ ਵੱਧ ਗਈਆਂ ਹਨ, ਲੋਕ ਇਲਾਜ ਲਈ ਹਸਪਤਾਲਾਂ ਦੀਆਂ ਲਾਈਨਾਂ ਵਿੱਚ ਲੱਗੇ ਰਹਿੰਦੇ ਹਨ ਅਤੇ ਜਿੱਥੇ ਲੋਕਾਂ ਦਾ ਰੁਝਾਨ ਘਰੋਗੀ ਖਾਣੇ ਨੂੰ ਛੱਡ ਕੇ ਫਾਸਟ ਫੂਡ ਵੱਲ ਵੱਧਦਾ ਜਾ ਰਿਹਾ ਹੈ, ਉੱਥੇ ਹੀ ਇੱਕ ਪੰਜਾਬੀ ਨੌਜਵਾਨ ਲੋਕਾਂ ਨੂੰ ਹਸਪਤਾਲਾਂ ਤੋਂ ਜਾਣ ਤੋਂ ਬਚਾਉਣ ਲਈ ਅਤੇ ਬਿਮਾਰੀਆਂ ਤੇ ਠੱਲ ਪਾਉਣ ਦੀ ਗੱਲ ਕਰਦਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਨਾਮ ਹੈ ਜੀ।
ਗੁਰਪ੍ਰੀਤ ਜੀ, ਤੁਹਾਡੇ ਤੇ ਤੁਹਾਡੇ ਪਰਿਵਾਰ ਬਾਰੇ ਦੱਸੋ ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ?
ਆਪਣਾ ਪਿੰਡ ਰਾੜਾ ਵੀਰੇ, ਮਾਨਸਾ ਜ਼ਿਲ੍ਹੇ 'ਚ, ਤੇ ਦੋ ਬੱਚੇ ਆ। ਹੁਣ ਇੱਥੇ ਹੀ ਰਹਿੰਦੇ ਆ ਬਠਿੰਡੇ 'ਚ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪਹਿਲਾਂ ਖੇਤੀ ਕਰਦੇ ਸੀਗੇ, ਖੇਤੀ ਤੋਂ ਬਾਅਦ ਫਿਰ ਇਹ ਕੰਮ ਚੱਲ ਗਿਆ।
ਤੇ ਅ, ਤੁਸੀਂ ਇਦਾਂ ਦੀ ਤੁਹਾਡੀ ਕਿੱਦਾਂ ਸੋਚ ਬਣੀ ਕਿ ਮੈਂ ਇਹ ਵਾਲਾ ਕੰਮ ਕਰਨਾ ਹੈ, ਇਹਦੀ ਕਿੱਦਾਂ ਸ਼ੁਰੂਆਤ ਹੋਈ?
ਇਹ ਤਾਂ ਵੀਰੇ ਮੇਰੇ ਰਿਸ਼ਤੇਦਾਰ ਗਏ ਹੋਏ ਸੀ ਬਾਹਰ।
ਅੱਛਾ ਜੀ।
ਉਧਰ ਇਹ ਚੀਜ਼ਾਂ ਨਾ, ਬਾਕੀ ਨਾ ਮੈਨੂੰ ਐਂ ਸੀਗਾ ਵੀ ਜਿਹੜੀਆਂ ਪੁਰਾਣੇ ਬਜ਼ੁਰਗ ਚੀਜ਼ਾਂ ਖਾਂਦੇ ਨੇ, ਵੀ ਆਪਾਂ ਉਹ ਚੀਜ਼ ਚਲਾਈਏ, ਉਹ ਵਧੀਆ ਚੀਜ਼ ਹੈ ਇੱਕ, ਉਹਦੇ ਤੋਂ ਬਿਮਾਰੀਆਂ ਤੋਂ ਦੂਰ ਰਹੇ ਜਾਂਦਾ ਗਾ।
ਠੀਕ ਠੀਕ ਹੈ ਜੀ।
ਹਾਂ, ਉਹ ਦੇਖ ਕੇ ਚਲਾਇਆ ਆਪਾਂ ਇਹ ਚੀਜ਼।
ਠੀਕ ਹੈ ਜੀ। ਤੇ ਤੁਸੀਂ ਇਸ ਚੀਜ਼ ਦੀ ਟ੍ਰੇਨਿੰਗ ਕਿੱਥੋਂ ਲਈ?
ਮੇਰੇ ਰਿਸ਼ਤੇਦਾਰ ਛੇ ਮਹੀਨੇ ਲਾ ਕੇ ਗਿਆ ਭਰਾ ਇੱਥੇ।
ਅੱਛਾ।
ਉਹੀ ਟ੍ਰੇਨਿੰਗ ਦੇ ਕੇ ਗਏ ਨੇ, ਬਾਕੀ ਹੁਣ ਨਾਲ ਦੀ ਨਾਲ ਦੇਈ ਜਾਂਦੇ ਨੇ ਨਾਲ।
ਠੀਕ ਹੈ ਜੀ।
ਹਾਂ।
ਉਹ ਵੀ ਇੱਥੇ ਆਉਂਦੇ ਨੇ?
ਨਹੀਂ, ਹੁਣ ਨਹੀਂ ਆਏ ਭਰਾ, ਉਦੋਂ ਛੇ ਮਹੀਨੇ ਲਗਾਤਾਰ ਇਕੱਠੇ ਲਾ ਗਏ।
ਅੱਛਾ।
ਹਾਂ।
ਤੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ, ਤੁਹਾਨੂੰ ਸ਼ੁਰੂਆਤ ਵਿੱਚ ਕੀ ਔਕੜਾਂ ਆਈਆਂ ਜਾਂ ਉਸ ਤੋਂ ਬਾਅਦ ਹੁਣ ਵੀ ਕੀ ਔਕੜਾਂ ਆ ਰਹੀਆਂ ਨੇ ਕੋਈ?
ਨਹੀਂ, ਸ਼ੁਰੂਆਤ 'ਚ ਤਾਂ ਔਕੜਾਂ ਆਈਆਂ ਸੀਗੀਆਂ ਜੀ, ਕਿਉਂਕਿ ਲੋਕਾਂ ਨੂੰ ਵੀ ਨੌਲੇਜ ਘੱਟ ਸੀ।
ਠੀਕ ਹੈ ਜੀ।
ਤੇ ਆਪ ਵੀ ਦੁਕਾਨਦਾਰੀ 'ਚ ਪਏ ਤਾਂ ਕਾਫੀ ਟਾਈਮ ਦੇ ਸੀ, ਪਹਿਲਾਂ ਸਬਜ਼ੀ ਦਾ ਕੰਮ ਕਰਦੇ ਸੀਗੇ, ਤੇ ਹੁਣ ਕੋਈ ਔਕੜ ਨਹੀਂ।
ਜਿੱਦਾਂ ਮੈਂ ਤੁਹਾਡੇ ਪਿੱਛੇ ਦੇਖ ਰਿਹਾ, ਚਾਰਟ ਲੱਗਾ ਹੋਇਆ ਬਿਮਾਰੀਆਂ ਦਾ, ਮਤਲਬ ਆਹ ਜਿੱਦਾਂ ਤੁਸੀਂ ਡਾਈਟ ਬਣਾਉਂਦੇ ਹੋ, ਇਦਾਂ ਇਦਾਂ ਬਿਮਾਰੀਆਂ ਨੂੰ ਠੀਕ ਕਰਦੀ ਆ, ਤੇ ਮਾੜਾ ਜਿਹਾ ਇਹਦੇ ਬਾਰੇ ਦੱਸੋ।
ਕੋਈ ਵੀ ਬਿਮਾਰੀ ਹੋਵੇ ਅਸਲ ਤਾਂ ਭਰਾ ਸਬਜ਼ੀਆਂ ਦੇ ਜੂਸਾਂ ਨਾਲ ਸੈੱਟ ਕਰੀ ਜਾਂਦੀ ਆ।
ਅੱਛਾ। ਠੀਕ ਹੈ।
ਬਾਕੀ ਜਿਵੇਂ ਸ਼ੂਗਰ ਆ, ਸ਼ੂਗਰ ਵਾਲੇ ਕਾਫੀ ਮਰੀਜ਼ ਲੋਟ ਹੋਏ ਨੇ, ਕੋਈ ਪੇਟ ਦੀ ਬਿਮਾਰੀ ਆ ਜਾਂ ਗਰਮਾਇਸ਼ ਆ ਜਾਂ ਕੋਈ ਵੀਕਨੈਸ ਆ, ਇਹ ਚੀਜ਼ਾਂ ਦੇ ਬਹੁਤ ਉਹ।
ਅੱਛਾ। ਠੀਕ ਹੈ ਜੀ। ਤੇ ਤੁਹਾਡੇ ਕੰਮ ਨੂੰ ਲੈ ਕੇ ਤੁਹਾਡੇ ਰਿਸ਼ਤੇਦਾਰਾਂ ਦਾ ਜਾਂ ਹੋਰ ਲੋਕਾਂ ਦਾ ਕੀ ਰਿਸਪੌਂਸ ਹੈ ਜੀ?
ਨਹੀਂ, ਆਪਾਂ ਨੇ ਨਾਲ ਬਹੁਤ ਰਿਸਪੌਂਸ ਵਧੀਆ ਦਿੱਤਾ ਜੀ ਹਰੇਕ ਬੰਦੇ ਨੇ।
ਠੀਕ ਹੈ ਜੀ।
ਰਿਸ਼ਤੇਦਾਰਾਂ ਨੇ ਵੀ ਵਧੀਆ ਰਿਸਪੌਂਸ ਦਿੱਤਾ ਤੇ ਜਿਹੜਾ ਕੋਈ ਆਪਣੇ ਕੋਲੇ ਕਸਟਮਰ ਆਉਂਦਾ ਹੈਗਾ, ਉਹ ਵੀ ਬਹੁਤ ਵਧੀਆ ਰਿਸਪੌਂਸ ਦਿੰਦਾ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡੇ ਕਸਟਮਰ ਮਤਲਬ ਬਜ਼ੁਰਗ, ਬੱਚੇ, ਜਵਾਨ ਹਰ ਤਰ੍ਹਾਂ ਦੇ ਹੁੰਦੇ ਆ ਜੀ?
ਹਾਂਜੀ, ਆਪਣੇ ਕਸਟਮਰ ਹਰ ਤਰ੍ਹਾਂ ਦੇ ਆ ਜੀ।
ਠੀਕ ਹੈ।
ਬੱਚੇ ਥੋੜ੍ਹੇ ਜਿਹੇ ਘੱਟ ਹੁੰਦੇ ਨੇ ਕਿਉਂਕਿ ਬੱਚੇ ਤਲੀ ਚੀਜ਼ ਨੂੰ ਖਾਣਾ ਪਸੰਦ ਕਰਦੇ ਨੇ। ਆਪਣੇ ਕੋਲ ਕੋਈ ਤਲੀ ਚੀਜ਼ ਨਹੀਂ, ਜਿਵੇਂ ਬਗੈਰ ਤਲੇ ਤੋਂ ਹੀ ਰੋਲ ਹੈਗਾ ਕਣਕ ਦੇ ਆਟੇ ਦਾ, ਬਕਰਾ ਬਗੈਰ ਤਲੇ ਤੋਂ ਹੀ ਸਪਰਾਊਟ ਆ ਗਏ, ਸੈਂਡਵਿਚ ਆ ਗਏ, ਇਹ ਚੀਜ਼ਾਂ ਆ ਗਈਆਂ।
ਠੀਕ ਹੈ।
ਬੱਚੇ ਤਲਿਆਂ ਨੂੰ ਵੱਧ ਪਸੰਦ ਕਰਦੇ ਨੇ।
ਅੱਛਾ।
ਹਾਂਜੀ।
ਤੇ ਮਤਲਬ ਜਿੱਦਾਂ ਵੀ ਤੁਸੀਂ ਇਹ ਆਈਟਮਾਂ ਬਣਾਉਂਦੇ ਹੋ ਤੇ ਇਹ ਆਈਟਮਾਂ ਬਣਾਉਣ ਦੀ ਤੁਹਾਡੀ ਕੀ ਵਿਧੀ ਹੁੰਦੀ ਹੈ, ਕਿੱਦਾਂ ਇਹਨਾਂ ਨੂੰ ਤਿਆਰ ਕਰਦੇ ਹੋ?
ਇਹਨਾਂ ਨੂੰ ਜਿਵੇਂ ਹੁਣ ਸਪਰਾਊਟ ਆ ਵੀਰੇ, ਸਪਰਾਊਟ ਘਰੇ ਹਰੇ ਕਰਦੇ ਆ, ਪੁੱਗਰ ਜਾਂਦੇ ਨੇ ਜਦੋਂ, ਉਦੋਂ ਬਾਅਦ ਇੱਥੇ ਲਿਆਉਣੇ ਆ, ਫਿਰ ਇੱਥੇ ਤਿਆਰ ਕਰਦੇ ਆ। ਉਹਦੇ ਵਿੱਚ ਪੀਨਟ ਪੈ ਜਾਂਦੇ ਨੇ, ਸਵੀਟ ਕੋਰਨ ਪੈ ਜਾਂਦੇ ਨੇ, ਪਨੀਰ ਪੈ ਜਾਂਦਾ, ਐ ਚੀਜ਼ਾਂ ਤੋਂ।
ਠੀਕ ਹੈ।
ਸਬਜ਼ੀਆਂ ਨੂੰ ਬੋਇਲ ਕਰਕੇ ਪਾਣੀ 'ਚ, ਕਣਕ ਦੇ ਆਟੇ ਦਾ ਰੋਲ ਘਰੋਂ ਬਣਾ ਕੇ ਲਿਆਉਣੇ, ਉਹਦੇ 'ਚ ਚੁਕੰਦਰ ਦਾ ਰਸ ਹੁੰਦਾ ਤੇ ਬੋਇਲ ਕਰਕੇ ਹੀ ਪਾਉਣੇ ਆ ਫਿਰ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਕੁੱਲ ਮਿਲਾ ਕੇ ਤੁਸੀਂ ਕਿੰਨੀਆਂ ਆਈਟਮਾਂ ਬਣਾਉਂਦੇ ਹੋ ਤੇ ਕਿੰਨੀਆਂ ਬਿਮਾਰੀਆਂ ਨੂੰ ਠੀਕ ਕਰਦੀਆਂ ਨੇ?
ਜਿਹੜੇ ਜੂਸ ਆ ਉਹ ਤਾਂ ਭਰਾ ਹੈਗੇ ਨੇ ਬਾਈ ਤੇਈ ਪ੍ਰਕਾਰ ਦੇ, ਤੇ ਜਿਹੜੇ ਖਾਣ ਵਾਲੀਆਂ ਆਈਟਮਾਂ ਨੇ ਉਹ ਹੈਗੀਆਂ ਦਸ ਕੁ ਬਾਰਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਵਿੱਚ ਉਹਨਾਂ ਦੇ ਸ਼ੇਕ ਸ਼ੂਕ ਆ ਗਏ, ਸਪਰਾਊਟ ਆ ਗਏ, ਪੀਨਟ ਸੈਲਡ ਆ ਗਿਆ, ਪਨੀਰ ਸੈਲਡ ਆ ਗਿਆ, ਇਹ ਚੀਜ਼ਾਂ।
ਤੇ ਜਿੱਦਾਂ ਹੁਣ ਤੁਸੀਂ ਇਹ ਕੰਮ ਕਰਦੇ ਹੋ ਤੇ ਲੋਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੋਗੇ ਇਹਦੇ ਬਾਰੇ?
ਲੋਕਾਂ ਨੂੰ ਤਾਂ ਇਹੀ ਜਾਣਕਾਰੀ ਦੇਣਾ ਚਾਹੁੰਦੇ ਆ ਭਰਾ ਵੀ ਆਪ ਦਾ ਕੰਮ ਚਲਾਓ, ਬੇਸ਼ੱਕ ਛੋਟਾ ਚਲਾ ਲਓ ਕੋਈ, ਪੰਜਾਬ ਨਾ ਛੱਡੋ।
ਠੀਕ ਹੈ। ਹਾਂ, ਜਿੱਦਾਂ ਅੱਜ ਕੱਲ੍ਹ ਲੋਕ ਬਾਹਰ ਵੱਲ ਜ਼ਿਆਦਾ ਜਾ ਰਹੇ ਨੇ ਤੇ ਵੈਸੇ ਵੀ ਆਪਣੇ ਜੋ ਨੌਜਵਾਨ ਤਬਕਾ ਹੁੰਦਾ ਉਹ ਇਹਨਾਂ ਕੰਮਾਂ ਤੋਂ ਗੁਰੇਜ਼ ਕਰਦਾ ਹੈਗਾ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਸੰਗ ਮੰਨਦੇ ਨੇ ਭਰਾ, ਕਿਉਂਕਿ ਬਾਹਰ ਵੀ ਆਪਾਂ ਨੂੰ ਇਹੀ ਕੰਮ ਕਰਨੇ ਪੈਣਗੇ।
ਬਿਲਕੁਲ।
ਇੱਥੇ ਆਪਦੇ ਪੰਜਾਬ 'ਚ, ਆਪਦੇ ਪਰਿਵਾਰ 'ਚ ਆਗੇ, ਜੇ ਇੱਥੇ ਹੀ ਇਹ ਕੰਮ ਚਲਾ ਲਈਏ ਆਪਾਂ ਵਧੀਆ।
ਠੀਕ ਹੈ। ਤੁਸੀਂ ਇੱਕ ਵਾਰੀ ਆਪਣੀ ਟਾਈਮਿੰਗ ਅਤੇ ਆਪਣੀ ਲੋਕੇਸ਼ਨ ਦੱਸ ਦਿਓ।
ਆਪਾਂ ਪੀ ਐਨ ਬੀ ਬੈਂਕ ਦੇ ਨਜ਼ਦੀਕ ਆ ਭਰਾ, ਦਾਦੀ ਪੋਤੀ ਪਾਰਕ ਕੋਲੇ, ਫੇਸ ਥ੍ਰੀ 'ਚ। ਤੇ ਆਪਣੀ ਟਾਈਮਿੰਗ ਆ ਤੜਕੇ ਸੱਤ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ, ਐਤਵਾਰ ਨੂੰ ਬੰਦ।
ਤੇ ਇਹ ਸਨ ਜੀ ਗੁਰਪ੍ਰੀਤ ਸਿੰਘ ਜੀ। ਤੇ ਅਗਰ ਤੁਸੀਂ ਆਪਣੀ ਸਿਹਤ ਨੂੰ ਸਹੀ ਰੱਖਣਾ ਚਾਹੁੰਦੇ ਹੋ ਤੇ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਇੱਕ ਵਾਰ ਇਹਨਾਂ ਕੋਲ ਜ਼ਰੂਰ ਵਿਜ਼ਿਟ ਕਰੋ। ਬਾਕੀ ਵੀਡੀਓ ਨੂੰ ਲਾਈਕ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।